ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਕੀ ਮਾਮਲਾ, ਤੁਹਾਡੇ ਬੇਟੇ ਦੀ ਜਿਹੜੀ ਮੌਤ ਹੋਈ, ਕੀ ਮਾਮਲਾ ਸਾਰਾ, ਕੀ ਕਹਿਣਾ ਚਾਹੋਗੇ?
ਮੌਤ ਸਰ, ਬੇਟਾ ਮੇਰਾ ਕੇਤੂ ਗੁਰਜੋਤ ਸਿੰਘ, ਉਹਦੀ ਉਮਰ 24 ਕੁ ਸਾਲ ਹੈ ਤਕਰੀਬਨ। ਮੇਰਾ ਪਿੰਡ ਫਤਿਹਗੜ੍ਹ ਛੰਨਾ ਹੈ। ਇੱਥੇ ਦੀ ਇੱਕ ਬਹੂ ਆ ਬਲਵਿੰਦਰ ਕੌਰ, ਉਹਦਾ ਪੱਕਾ ਨਾਂ, ਕੱਚਾ ਨਾਂ ਗੁਰਪ੍ਰੀਤ ਕੌਰ ਹੈ। ਪ੍ਰਦੀਪ ਸਿੰਘ ਦੇ ਘਰ ਵਾਲੀ ਆ ਉਹ। ਪ੍ਰਦੀਪ ਸਿੰਘ ਪੁੱਤਰ ਹਰੀ ਸਿੰਘ ਦਾ। ਤੇ ਚਲੋ ਉਹਨਾਂ ਦਾ ਕੋਈ ਆਪਸ ਵਿੱਚ ਮਤਲਬ ਰਿਲੇਸ਼ਨ ਟਾਈਪ ਬਣ ਗਈ ਗੱਲ, ਜਿਹਦਾ ਕਿ ਸਾਨੂੰ ਪਤਾ ਲੱਗਿਆ ਤਾਂ 4-5 ਮਹੀਨੇ ਪਹਿਲਾਂ। ਅਸੀਂ ਉਹ ਮਸਲੇ ਨੂੰ ਨਜਿੱਠਣ ਵਾਸਤੇ ਦੋ ਤਿੰਨ ਵਾਰੀ ਪੰਚਾਇਤਾਂ ਰਾਹੀਂ ਔਰ ਥਾਣੇ ਵਿੱਚ ਵੀ ਸਾਡੀ ਗੱਲ ਹੋਈ ਹੈ ਵੀ ਚੱਲ ਇਹਨੂੰ ਆਪਦੇ ਲੈਵਲ ਤੇ ਕੰਮ ਨਜਿੱਠ ਲਈਏ, ਵੀ ਉਹਨੂੰ ਸਾਈਡ ਤੇ ਕਰ ਦਈਏ, ਕਿਉਂਕਿ ਮੇਰਾ ਬੇਟਾ ਅਨਮੈਰਿਡ ਹੈ, ਉਹਦਾ ਦੂਜਾ ਪਤਾ ਨਹੀਂ ਤੀਜਾ ਵਿਆਹ ਹੈਗਾ। ਪਹਿਲਾਂ ਕਸਬੇ ਪਿੰਡ ਵਿਆਹੀ ਹੋਈ ਸੀ, ਉੱਥੇ ਰਾਜਵਿੰਦਰ ਨਾਮ ਸਿੰਘ ਦਾ ਬੰਦਾ ਸੀਗਾ, ਉਹ 11/7/2017 ਨੂੰ ਸੁਸਾਈਡ ਕਰਕੇ ਮਰ ਗਏ ਤੇ ਉਹ ਵੀ ਇਸ ਦੀ ਵਜ੍ਹਾ ਕਰਕੇ। ਉਸ ਤੋਂ ਬਾਅਦ ਇਹ ਪ੍ਰਦੀਪ ਸਿੰਘ ਨਾਲ ਇਹਦੀ ਮੈਰਿਜ ਹੋ ਗਈ। ਪਹਿਲਾਂ ਕਸਬੇ ਪਿੰਡ ਦੀ ਬੱਚੀ ਆ 7-8 ਸਾਲਾਂ ਦੀ, ਉਹ ਬੱਚੀ ਛੱਡ ਕੇ ਗਈ ਹੈ। ਹੁਣ ਇੱਥੇ ਸਾਡੇ ਪਿੰਡ ਪ੍ਰਦੀਪ ਸਿੰਘ ਤੇ ਇਹਦੀ ਇੱਕ ਬੇਟਾ 4-5 ਸਾਲਾਂ ਦਾ, ਹੁਣ ਇਹਦੇ ਨਾਲ ਤਲਾਕ ਦਾ ਚੱਲ ਰਿਹਾ। ਤਲਾਕ ਚੱਲਣ ਦਾ ਵਜ੍ਹਾ ਮਤਲਬ ਉਹਦੇ ਵਿੱਚ ਵਿੱਚ ਹੀ ਇਹਨੇ ਬੇਟੇ ਨੂੰ, ਮੇਰੇ ਨੂੰ, ਕੁਲਜੋਤ ਸਿੰਘ ਨੂੰ ਵੀ ਆਪਦੇ ਚੱਕਰ ਦੇ ਵਿੱਚ ਲੈ ਲਿਆ, ਗੁੰਮਰਾਹ ਕਰ ਲਿਆ, ਕਿਉਂਕਿ ਅਨਮੈਰਿਡ ਸੀਗਾ। ਤੇ ਉਸ ਤੋਂ ਬਾਅਦ ਜਦੋਂ ਸਾਨੂੰ ਇਸ ਗੱਲ ਦੀ ਨੇੜੇ ਹੋ ਕੇ ਗੱਲ ਦੇਖੀ ਹੈ, ਫਿਰ ਅਸੀਂ ਬੱਚੇ ਨੂੰ ਵਿਦੇਸ਼ ਭੇਜਤਾ 24 ਮਾਰਚ 2024। ਦੁਬਈ ਦੀ ਫਲਾਈਟ ਸੀ ਇਹਦੀ 11, 11:30 ਵਜੇ। ਅਸੀਂ ਅੰਮ੍ਰਿਤਸਰ ਏਅਰਪੋਰਟ ਤੋਂ ਜਾ ਕੇ ਚੜ੍ਹਾ ਕੇ ਆਏ। ਉੱਥੇ ਪਹੁੰਚਿਆ, ਉੱਥੋਂ ਜਿਹੜੇ ਬੰਦੇ ਕੋਲੇ ਪਹੁੰਚਣਾ ਸੀ ਉਹਦੇ ਨਾਲ ਗੱਲਬਾਤ ਕਰੀ ਹੈ। ਇੱਕ ਗੁਰਭੇਜ ਸਿੰਘ ਅੰਮ੍ਰਿਤਸਰ ਤੋਂ ਮੇਰਾ ਫਰੈਂਡ ਸਰਕਲ ਤੋਂ ਸੀ, ਦੁਬਈ, ਉਹਨੇ ਵੀ ਦੁਬਈ ਉਸੇ ਏਅਰਪੋਰਟ ਦੇ ਫਲਾਈਟ ਦੇ ਵਿੱਚ ਜਾਣਾ ਸੀ, ਉਹਦੇ ਨਾਲ ਇਕੱਠੇ ਕਰਤੇ, ਕਿਉਂਕਿ ਪਹਿਲੀ ਵਾਰ ਜਾ ਰਿਹਾ ਸੀ। ਮੈਂ ਕਿਹਾ ਵੀ ਉਹਨੂੰ ਉੱਥੇ ਉਤਾਰ ਦੇ, ਚੱਲ ਇਹਨੇ ਉੱਥੇ ਉਹਨੂੰ ਸਟੇਜ ਤੇ ਪਹੁੰਚਾ ਤਾ ਜਿੱਥੇ ਪਹੁੰਚਣਾ ਸੀਗਾ। ਉਸ ਤੋਂ ਬਾਅਦ ਚਲੋ ਅਸੀਂ ਬੇਟੇ ਨਾਲ ਗੱਲ ਕਰਦੇ ਰਹੇ ਵੀ ਕੋਈ ਤੇਰੀ ਗੱਲਬਾਤ ਹੁੰਦੀ ਹੈ, ਉਹ ਨਹੀਂ ਕਹਿੰਦਾ ਵੀ ਮੇਰੀ ਕੋਈ ਗੱਲਬਾਤ ਨਹੀਂ ਹੋ ਰਹੀ। ਪਰ ਹੁਣ ਜਿਹੜਾ ਹਾਦਸਾ ਹੋਇਆ ਜਾਂ ਮੇਰੇ ਬੇਟੇ ਦੀ ਮੌਤ ਹੋਈ ਜਾਂ ਕਤਲ ਹੋਇਆ, ਉਹ ਪਿੱਛੇ 8 ਤਰੀਕ ਨੂੰ ਮਤਲਬ ਅਸੀਂ ਅੰਮ੍ਰਿਤਸਰ ਫਿਰ ਗਏ ਹੋਏ ਸੀਗੇ। ਮੈਂ ਕਿਸੇ ਹੋਰ ਕੰਮ ਅੰਮ੍ਰਿਤਸਰ ਗਿਆ ਸੀਗਾ। ਤਕਰੀਬਨ 6:20-25 ਮਿੰਟਾਂ ਦੇ ਮੇਰੇ ਕੋਲ ਕਾਲ ਆਈ ਹੈ ਗੁਰਪ੍ਰੀਤ ਕੌਰ, ਰਵਿੰਦਰ ਕੌਰ ਗੁਰਪ੍ਰੀਤ ਪ੍ਰਦੀਪ ਦੇ ਘਰ ਵਾਲੀ ਹੈ। ਇਹਨਾਂ ਨੂੰ ਫੋਨ ਕਰਕੇ ਰਾਏਕੋਟ ਹਸਪਤਾਲ ਦੇ ਵਿੱਚ ਸੱਦ ਲਿਆ ਵੀ ਚਾਚਾ ਤੁਸੀਂ ਹਸਪਤਾਲ ਦੇ ਵਿੱਚ ਆ ਜਾਓ। ਮੈਂ ਉਹਨੂੰ ਪੁੱਛਿਆ ਵੀ ਮੈਂ ਕਿਹਾ ਬਈ ਹਸਪਤਾਲ ਵਿੱਚ ਮੈਂ ਕੀ ਕਰਨਾ, ਤੇ ਮੈਨੂੰ ਕਹਿੰਦੇ ਬਸ ਤੁਸੀਂ ਜਲਦੀ ਆ ਜਾਓ, ਮੈਂ ਤੁਹਾਨੂੰ ਇੱਥੇ ਆ ਕੇ ਦੱਸ
ਜਦੋਂ ਫੋਨ ਆਇਆ ਰੋਂਦੇ ਸੀਗੇ ਉਸ ਵਕਤ ਜੀ?
ਉਹ ਜਜ਼ਬਾਤੀ ਜੀ ਮੈਨੂੰ ਲੱਗੀ ਵੀ ਜਿਵੇਂ ਕੋਈ ਇਮੋਸ਼ਨਲੀ ਹੋਈ ਹੁੰਦੀ ਹੈ। ਮੈਂ ਉਹਦੀ ਗੱਲ ਨੂੰ ਇਗਨੋਰ ਤਾਂ ਮੈਂ ਕਿਹਾ ਵੀ ਆਪਣਾ ਕੋਈ ਮੈਟਰ ਨਹੀਂ ਉਹਦੇ ਕੋਲੇ ਜਾਣ ਦਾ, ਕਿ ਉਹਨੇ ਮੈਨੂੰ ਦੱਸਿਆ ਨਹੀਂ ਵੀ ਬੇਟਾ ਮੇਰਾ ਵੀ ਉਹ ਐਡਮਿਟ ਹਸਪਤਾਲ ਦੇ ਵਿੱਚ, ਬਟ ਇੰਨਾ ਕਹਿਤਾ ਵੀ ਤੁਸੀਂ ਹਸਪਤਾਲ ਦੇ ਵਿੱਚ ਆ ਜਾਓ। ਚਲੋ ਮੈਂ ਗੱਲ ਨੂੰ ਇਗਨੋਰ ਕਰ ਸੀ, ਅੰਮ੍ਰਿਤਸਰ ਤੋਂ ਆ ਹੀ ਰਿਹਾ। ਫਿਰ ਅੱਧੇ ਪੌਣੇ ਘੰਟੇ ਬਾਅਦ ਉਹਦੇ ਉਮਰ ਦਾ ਜੋ A9 plus ਵਾਲਾ ਮਤਲਬ ਹੋਟਲ ਨਾਂ ਦਾ ਉੱਥੇ ਕੰਮ ਕਰਦੀ ਹੈ, ਉਹਦਾ ਮਾਲਕ ਦਾ ਮੇਰੇ ਕੋਲ ਫੋਨ ਆਇਆ ਵੀ ਜਸ਼ਨ ਤੁਹਾਡਾ ਬੇਟਾ? ਮੈਂ ਕਿਹਾ ਵੀ ਹਾਂ ਮੇਰਾ ਬੇਟਾ। ਕਹਿੰਦਾ ਵੀ ਉਹ ਇੱਥੇ ਹਸਪਤਾਲ 'ਚ ਸਿਮਰਤ। ਮੈਂ ਕਿਹਾ ਵੀ ਉਹ ਤੁਹਾਡਾ ਬੱਚਾ ਹੈ ਵੀ ਇੱਥੇ ਐਡਮਿਟ ਹੋਣ ਦਾ ਤਾਂ ਕੋਈ, ਉਹ ਕਹਿੰਦਾ ਨਹੀਂ ਵੀ ਉਹਨੂੰ 18 ਤਰੀਕ ਦਾ ਆਇਆ ਹੋਇਆ, 18/5 ਇੱਥੇ ਇੰਡੀਆ ਵਾਪਸ ਆਉਂਦਾ ਜਾਂ ਉਹਨਾਂ ਨੇ ਬੁਲਾਇਆ, ਉਹ ਨੂੰ ਤਾਂ 8 ਤਰੀਕ ਨੂੰ ਪਤਾ ਲੱਗਿਆ ਵੀ ਉਹ 18 ਤਰੀਕ ਦਾ ਇੰਡੀਆ 'ਚ ਹੀ ਆਇਆ ਹੋਇਆ ਵਾਪਸ। ਹਸਪਤਾਲ ਪਹੁੰਚੇ, ਮੇਰਾ ਮੁੰਡਾ ਹੋਰ ਲੈ ਕੇ ਦੇਖਿਆ ਬੇਟੇ ਦੇ ਪਾਈਪਾਂ ਲੱਗੀ, ਟ੍ਰੀਟਮੈਂਟ ਕਰ ਰਹੇ ਸੀ ਤਾਂ ਉਹ ਰੀਡਾਂ ਲੈ ਰਹੇ ਸੀ, ਜਿਵੇਂ ਰੋਡ ਗੱਲ ਕਰਾਂ ਦੇ ਵਿੱਚ ਸੀਗਾ, ਮਤਲਬ ਵਾਲੀ ਪੋਜੀਸ਼ਨ ਦੇ ਵਿੱਚ। ਚਲੋ ਮੈਂ ਕਿਹਾ ਵੀ ਸੀਰੀਅਸ ਹੈ, ਡਾਕਟਰ ਸਾਹਿਬ ਨਾਲ ਗੱਲ ਕਰੀ, ਮੈਂ ਕਿਹਾ ਵੀ ਇਹ ਤੁਹਾਡੇ ਕੋਲ ਇਹਦਾ ਹੱਲ ਹੈਗਾ ਤਾਂ ਸਾਨੂੰ ਦਿਓ, ਵੀ ਨਹੀਂ ਸਾਨੂੰ ਰੈਫਰ ਕਰੋ। ਉਹ ਕਹਿੰਦੇ ਵੀ ਇੱਕ ਘੰਟਾ ਜੀ ਅਸੀਂ ਕੁਛ ਨਹੀਂ ਕਹਿ ਸਕਦੇ, ਬਟ ਜੇ ਅਸੀਂ ਲੈ ਕੇ ਜਾਂਦੇ ਜਾਂ ਟ੍ਰੀਟਮੈਂਟ ਤੁਹਾਨੂੰ ਦੇ ਦਿੰਦੇ ਹਾਂ ਤਾਂ ਤੁਸੀਂ ਆ ਸਕਦੇ ਹੋ। ਚਲੋ ਹੁਣ ਗੱਲ ਕਰਕੇ ਅਸੀਂ ਉੱਥੋਂ ਰੈਫਰ ਕਰਾ ਲਿਆ ਡੀਐਮਸੀ। ਉਹਦੀ ਰਸਤੇ ਦੇ ਵਿੱਚ ਹੀ ਜਾਣੀ ਮੈਨੂੰ ਲੱਗਦਾ ਵੀ ਅਸੀਂ ਮੁੱਲਾਂਪੁਰ ਟੱਪੇ ਹੋਵਾਂਗੇ, ਉਦੋਂ ਉਹ ਸ਼ਾਂਤ ਹੋ ਗਿਆ, ਮਤਲਬ ਅਟਾਰ ਹੋ ਗਿਆ। ਉਹਦੀ ਹੁਣ ਮੌਤ ਦਾ ਕਾਰਨ ਆ ਜਿਹੜਾ ਹੁਣ ਬਿਨਾਂ ਮਤਲਬ 306 ਦਾ ਪਰਚਾ ਨਹੀਂ, ਉਹਦੇ ਤੇ 302 ਦਾ ਪਰਚਾ ਬਣਦਾ ਹੈ। ਕਿਉਂਕਿ ਜਨਾਨੀ ਨੇ ਉਹ ਆਪਦੇ ਘਰ ਵਾਲੇ ਪ੍ਰਦੀਪ ਸਿੰਘ ਦੇ ਨਾਲ ਮਿਲ ਕੇ ਉਹਦਾ ਕਤਲ ਕਰਿਆ ਹੋ ਸਕਦਾ ਹੈ, ਜਾਂ ਉਹ ਜਨਾਨੀ ਕੋਈ ਜ਼ਿਆਦਾ ਵਧੀਆ ਕਰੈਕਟਰ ਦੀ ਹੈ ਨਹੀਂ ਵੀ ਉਹਦਾ ਕਾਰਨ ਕੋਈ ਹੋਰ ਹੋ ਸਕਦਾ। ਜਿਵੇਂ ਉਹ ਜਿਹੜੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਮੇਰੇ ਬੱਚੇ ਦੀ ਜੇ ਮੌਤ ਹੋਈ ਹੈ ਜਾਂ ਕਤਲ ਹੋਇਆ, ਉਹਦੀ ਡੂੰਘਾਈ ਦੇ ਵਿੱਚ ਜਾ ਕੇ ਮਤਲਬ ਉਹਦਾ ਇਨਵੈਸਟੀਗੇਸ਼ਨ, ਜਿਹੜੇ ਹੋਟਲ ਦੇ ਵਿੱਚ ਰਹਿ ਰਹੀ ਹੈ ਉਹ ਹੋਸਟਲ ਬਾਰੇ ਪਤਾ ਕਰ ਵੀ ਉਹਦਾ ਕੰਮ ਕਾਰ ਕੀ ਹੈ, ਕਿਉਂਕਿ ਉਹ ਹੋਟਲ ਜਿਹੜਾ ਉਹ ਮੇਰੇ ਖਿਆਲ ਦੇ ਵਿੱਚ ਕੋਈ ਜ਼ਿਆਦਾ ਫੈਮਿਲੀ ਪੈਕ ਵਾਲਾ ਹੋਟਲ ਨਹੀਂ ਹੈਗਾ। ਉਹ ਉੱਥੇ ਸਿਰਫ ਮੈਨੂੰ ਇਹ ਲੱਗ ਰਿਹਾ ਵੀ ਜਿਵੇਂ ਕੋਈ ਗਲਤ ਤਰੀਕੇ ਨਾਲ ਹੀ ਉਹਦੀ ਵਰਤੋਂ ਕੀਤੀ ਜਾਂਦੀ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਮੇਰੇ ਬੱਚੇ ਦੇ ਕਤਲ ਜੋ ਕਰਿਆ ਇਹਨੇ ਪ੍ਰਦੀਪ ਸਿੰਘ ਨਾਲ ਮਿਲ ਕੇ ਕਰਿਆ ਜਾਂ ਕੋਈ ਹੋਰ ਕਿਸੇ ਪਾਰਟੀ ਨਾਲ ਮਿਲ ਕੇ, ਉਹ ਤਹਿ ਤੱਕ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ ਬੱਚਾ ਜੋ ਦੁਨੀਆ ਤੋਂ ਚਲਿਆ ਗਿਆ, ਇਕੱਲਾ ਬੱਚਾ ਸੀ ਮੇਰਾ, ਸਾਨੂੰ ਬਿਲਕੁਲ ਬੇਸਹਾਰੇ ਕਰ ਗਿਆ। ਬੜੀ ਦੁੱਖ ਦੀ, ਮੈਂ ਭਾਵੁਕ ਹੋ ਕੇ ਕਹਿ ਰਿਹਾ ਵੀ ਅੱਗੇ ਤੋਂ ਦਾ ਹੋਰ ਬੱਚਾ ਇਸ ਤਰ੍ਹਾਂ ਨੂੰ ਵੀ ਬੇਨਤੀ ਕਰਦੇ ਹਾਂ, ਪੁਲਿਸ ਨੂੰ ਵੀ ਬੇਨਤੀ ਕਰੀ, ਪਲੀਜ਼ ਕਿਰਪਾ ਕਰਕੇ ਮੇਰੇ ਬੱਚੇ ਦੀ ਜਿਹੜੀ ਮੌਤ ਦਾ ਜਾਂ ਕਤਲ ਹੋਇਆ ਉਹਦੀ ਗਹਿਰਾਈ ਤੱਕ ਪਹੁੰਚ ਕੇ ਸਾਨੂੰ ਇਨਸਾਫ ਦਿਵਾਇਆ।
ਹੋਟਲ ਦਾ ਕੀ ਨਾਮ ਸੀਗਾ ਜੀ?
ਇਹ ਵਨ ਹੋਟਲ ਹੈ ਮੇਰੇ ਖਿਆਲ 'ਚ।
ਹੈਗਾ ਵਿੱਚ।
ਰਾਏਕੋਟ ਰੋਡ ਤੇ, ਰਾਏਕੋਟ ਰੋਡ, ਜਗਰਾਉਂ ਰੋਡ ਰਾਏਕੋਟ ਹੈ, ਵੇਰਕਾ ਪਲਾਂਟ ਕੋਲ ਹੈ ਇਹਨਾਂ ਦੇ।
ਫੋਨ ਕਰ ਕਿ ਜਦੋਂ ਬੱਚਾ ਕੁਛ ਵੀ ਬੱਚੇ ਨੂੰ ਹੋਇਆ, ਉਦੋਂ ਉਹ ਬੁਲਾ ਰਹੀ ਆ ਵੀ ਤੁਸੀਂ ਜਲਦੀ। ਹੁਣ ਸਾਨੂੰ ਇਹ ਨਹੀਂ ਪਤਾ ਵੀ ਕੀ ਉਹਨਾਂ ਨੇ ਖਵਾਇਆ, ਕੀ ਕਰਿਆ।
ਮੰਗ ਕੀ ਕਰਦੇ ਹੋ ਜੀ?
ਮੰਗ ਇਹੀ ਕਰਦੇ ਆ ਜੀ, ਉਹ ਜਨਾਨੀ ਤੇ ਕਾਰਵਾਈ ਹੋਣੀ ਚਾਹੀਦੀ, ਜੋ ਉਹਨੇ ਕਰਿਆ, ਉਹਦੇ ਕੋਲ ਰਹਿ ਰਿਹਾ ਸੀ।